ਇਹ ਕੰਗਣੀਵਾਲ ਜਿਹੜਾ ਜਲੰਧਰ ਤੋਂ ਜੰਡਿਆਲਾ ਰੋਡ ਤੇ ਕੰਗਣੀਵਾਲ ਆ ਜੀ, ਉਸ ਕੰਗਣੀਵਾਲ ਖੜੇ ਆ ਪੰਡੋਰੀ ਦੇ ਨਾਲ ਤੇ ਇੱਥੇ ਆਪਣੇ ਕੋਲ ਬਾਈ ਹੁਣੀ ਵੀ ਖੜੇ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ। ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ।
ਇਹ ਕਹਿੰਦੇ ਡਰੋਨ ਡਿੱਗ ਪਿਆ ਰਾਤੀ ਯਾਰ ਇੱਥੇ।
ਹਾਂਜੀ, ਕਹਿੰਦੇ ਦੂਏ ਕੰਗਣੀ ਹਟ ਗਿਆ।
ਇਹ ਕਿੱਦਾਂ ਫੋਨ ਸਵੇਰ ਦੇ ਕਿੰਨੇ ਖੜਕੀ ਜਾਂਦੇ ਆ?
ਜਨ ਫੋਨ ਤਾਂ ਕਈ ਰਿਸ਼ਤੇਦਾਰ ਅੱਜ ਤੱਕ ਭੂਆ ਆਉਣਾ ਮੋਨਿਓ, ਹੁਸ਼ਿਆਰਪੁਰ ਆਉਣਾ, ਇਹ ਸਾਰੇ ਫੋਨ ਆਏ ਰਿਸ਼ਤੇਦਾਰਾਂ ਦੇ।
ਫੋਨ ਆਈ ਜਾਂਦੇ ਹੈ।
ਫੋਨ ਆਏ, ਕਹਿੰਦੇ ਕੰਗਣੀ ਆਏ ਨਹੀਂ, ਦੂਆ ਕੰਗਣੀ ਵਾਲਾ ਜੰਡੋਂ ਕੇ ਲੱਗੇ।
ਦੂਆ ਜੰਡੀ ਸੰਗੇ ਵਾਲਾ ਕੰਗਣੀ ਵਾਲਿਆ। ਸੋ ਦੇਖੋ, ਰਿਸ਼ਤੇਦਾਰੀ 'ਚ ਫਿਕਰ ਪੈ ਜਾਂਦੀ ਆ। ਹਾਂਜੀ ਬਾਈ, ਤੁਸੀਂ ਚੈੱਕ ਕਰਨ ਆਏ ਆ?
ਮੈਨੂੰ ਵੀ ਫੋਨ ਹੀ ਆਇਆ ਭਾਜੀ।
ਕਿੰਨੇ ਫੋਨ ਆ ਗਏ ਸਵੇਰ ਦੇ?
ਉਹ ਆ ਗਏ ਹੋਣੇ ਪੰਜ ਛੇ ਫੋਨ।
ਪੰਜ ਛੇ ਫੋਨ ਆ ਗਏ ਹੈ ਕਿ ਡਰੋਨ ਤੁਹਾਡੇ ਪਿੰਡ ਡਿੱਗ ਪਿਆ ਹੈ।
ਤੁਹਾਡਾ ਪਿੰਡ ਟੱਪਿਆ।
ਤੇ ਪਿੰਡ ਦੀ ਗੇੜੀ ਲਾ ਲਈ, ਕਿਤੇ ਡਰੋਨ ਲੱਭਾ ਤਾਂ ਨਹੀਂ?
ਨਾ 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 ਨਾ।
ਲੈ ਇੱਧਰ ਸਾਡੇ। ਹਾਂਜੀ ਮਾਤਾ, ਕੀ ਹਾਲ ਚਾਲ ਆ ਪ੍ਰਿੰਸ ਜੀ?
ਹਾਂ, ਕਾਹਦੀਆਂ ਵੀਡੀਓ ਬਣਾਈ ਜਾਂਦਾ?
ਕਹਿੰਦੇ ਡਰੋਨ ਡਿੱਗ ਪਿਆ ਇੱਥੇ ਕੰਗਣੀਵਾਲ 'ਚ।
ਉਹ ਭਰਾਵਾ, ਇਹ ਕੰਗਣੇ ਵਾਲ ਨਹੀਂ, ਉਧਰਲਾ ਹੋਣਾ ਆਪਣਾ ਨੀ।
ਕਿੱਧਰ ਲਾ ਯਾਰ, ਰੌਲਾ ਤਾਂ ਇਹੀ ਪਾਈ ਜਾਂਦੇ, ਕਹਿੰਦੇ ਕੰਗਣੀਵਾਲ ਡਿੱਗ ਪਿਆ, ਅਸੀਂ ਕਿਹਾ ਚੈੱਕ ਕਰ ਲਈਏ।
ਸਾਡੇ ਕੰਗਣੇ ਵਾਲ ਦੀ ਖੈਰ ਸੁੱਖ ਆ ਭਰਾਵਾ, ਇੱਥੇ ਨਾ ਬਦਨਾਮ ਕਰਨਾ।
ਲਓ ਜੀ, ਖੈਰ ਸੌਖਿਆ ਜਿਹੜਾ ਜੰਡਿਆਲੇ ਵਾਲਾ ਕੰਗਣੀਵਾਲ ਜਮਸ਼ੇਰ ਦੇ ਨਾਲ ਆ, ਉੱਥੇ ਖੈਰ ਸੌਖਿਆ। ਤੇ ਇੱਧਰ ਭਾਈਆ ਜੀ ਵੀ ਆਏ ਆ। ਭਾਈਆ ਜੀ, ਕੀ ਹਾਲ ਚਾਲ ਆ?
ਠੀਕ ਆ ਜੀ।
ਕਹਿੰਦੇ ਡਰੋਨ ਡਿੱਗ ਪਿਆ ਕੰਗਣੀ, ਰੌਲਾ ਪਾਈ ਜਾਂਦੇ ਆਂਢ ਗੁਆਂਢ ਪਿੰਡਾਂ ਵਾਲੇ।
ਐਵੇਂ ਕਰਦੇ, ਕਿੱਥੇ ਤੇ ਡਿੱਗਿਆ ਡਰੋਨ?
ਐਵੇਂ ਕਰਦੇ ਆ, ਐਵੇਂ ਕਰ,
ਹੈਂ,
ਐਵੇਂ ਕਰਦੇ, ਕਿੱਥੇ ਡਰੋਨ ਡਿੱਗਿਆ?
ਘਬਰਾਉਣਾ ਨਹੀਂ।
ਉਹ ਦੂਜੇ ਕੰਗਣੀ ਵਾਲੇ ਕਹਿੰਦੇ ਡਿੱਗ ਪਿਆ, ਰੌਲਾ ਇੱਥੇ ਦਾ ਪਾਈ ਜਾਂਦੀ ਜਨਤਾ।
ਉੱਥੇ ਹੋ ਉੱਥੇ ਦਾ ਹੋਣਾ।
ਤੇ ਤੁਹਾਡੀ ਉਮਰ ਕਿੰਨੀ ਬਾਪੂ ਜੀ?
ਛਿਹੱਤਰ ਸਾਲ ਦੀ ਹੋ ਗਈ।
ਤੁਸੀਂ ਇਕਹੱਤਰ ਵਾਲੀ ਜੰਗ ਦੇਖੀ ਹੈ, ਹੈਂ?
ਹਾਂ,
ਕਿੱਦਾਂ ਦਾ ਮਾਹੌਲ ਸੀ ਉਦੋਂ?
ਉਹ ਇਦਾਂ ਹੀ ਸੀ ਜਿੱਦਾਂ ਹੁਣ ਆ।
ਨਹੀਂ ਜਿੱਦਾਂ ਚਲੋ ਹੁਣ ਤਾਂ ਲਾਈਟਾਂ ਲੂਟਾਂ ਵੀ ਹੈਗੀਆਂ, ਉਦੋਂ ਤਾਂ ਲਾਈਟ ਬਿਜਲੀ ਵੀ ਘੱਟ ਸੀਗੀ, ਇੰਨੀ ਨਹੀਂ ਸੀ।
ਬਹੁਤ ਬਹੁਤ ਉਦੋਂ ਬਾਲ ਦਿੰਦੇ ਹੀ ਨਹੀਂ, ਚੱਕਣ ਨਹੀਂ ਸੀ ਦਿੰਦੇ ਕੋਈ।
ਅੱਛਾ ਜੀ।
ਹੂੰ, ਬੰਦ ਸੀ ਲਾਈਟਾਂ ਬਸ।
ਉਦੋਂ ਜ਼ਿਆਦਾ ਡਰਾਵਣਾ ਮਾਹੌਲ ਸੀ ਕਿ ਹੁਣ ਡਰਾਵਣਾ ਮਾਹੌਲ ਆ?
ਹੁਣ ਜ਼ਿਆਦਾ ਹੋਇਆ ਜਿੱਦਾਂ ਹੁਣ।
ਹੁਣ ਜ਼ਿਆਦਾ ਕੀਤਾ ਇਹਨਾਂ ਨੇ।
ਹੂੰ,
ਤੇ ਕੁਛ ਜਿਹੜਾ ਨਿਊਜ਼ ਚੈਨਲ ਵਾਲੇ ਜ਼ਿਆਦਾ ਚੱਕ ਚੱਕ ਖਬਰਾਂ ਕਰਦੇ, ਉਹਨਾਂ ਬਾਰੇ ਕੀ ਕਹੋਗੇ? ਉਹ ਕਿੱਦਾਂ ਲੱਗਦਾ ਤੁਹਾਨੂੰ? ਉਹ ਜ਼ਿਆਦਾ ਨਹੀਂ ਡਰਾਉਂਦੇ ਕੁਛ?
ਜ਼ਿਆਦਾ ਹੀ ਡਰਾਉਂਦੇ ਆ, ਹੋਰ ਡਰਾਉਂਦੇ ਹੀ ਆ ਜ਼ਿਆਦਾ, ਉਹਨਾਂ ਉਹਨਾਂ ਹੈ ਨੇ।
ਉਹਨਾਂ ਹੈ ਨਹੀਂ ਜਿੰਨਾ ਨਾ ਇਹ ਦਿਖਾਉਂਦੇ ਆ।
ਆਹੋ।
ਫੇਕ ਨਿਊਜ਼ ਦਾ ਨਾ ਪਾਉਣ ਭਾਜੀ, ਫੇਕ ਨਿਊਜ਼ ਦਾ ਕੋਈ ਫਾਇਦਾ ਨਹੀਂ।
ਜੀ ਜੀ
ਇੰਨੀ ਲੜਾਈ ਤਾਂ ਪਾ- ਇੰਡੀਆ ਪਾਕਿਸਤਾਨ ਦੀ ਹੋਣੀ ਨਹੀਂ ਜਿੰਨੇ ਤੁਸੀਂ ਡਰਾ ਡਰਾ ਮਾਰ ਦੇਣੇ ਫੇਕ ਨਿਊਜ਼ ਦਾ ਨਾਲ, ਹੈਨਾ?
ਡਰਾ ਡਰਾ ਮਾਰਦੇ ਨੇ, ਬਿਲਕੁਲ ਜੀ।
ਹਾਂ,
ਫੇਕ ਨਿਊਜ਼ ਦਾ।
ਤੇ ਹੋਰ ਭਾਈਆ ਜੀ, ਕੀ ਕਹਿਣਾ ਚਾਹੋਗੇ ਜਿਹੜੇ ਹੁਕਮਰਾਨ ਬੈਠੇ ਫੈਸਲੇ ਹੁੰਦੇ ਕਿ ਲੜਾਈ ਕਰਨੀ ਕਰਨੀ ਆ, ਚਾਹੇ ਉਹ ਮੋਦੀ ਹੋਵੇ ਚਾਹੇ ਅਮਿਤ ਸ਼ਾਹ ਹੋਵੇ, ਜਿਹੜੇ ਉੱਪਰ ਬੈਠੇ ਆ ਜਿਨ੍ਹਾਂ ਨੇ ਫੈਸਲਾ ਲੈਣਾ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੂੰ। ਫੈਸਲਾ ਲੈ ਲੈਣਾ ਚਾਹੀਦਾ ਉਹਨਾਂ ਨੂੰ ਇਹ ਫਿਰ।
ਨਹੀਂ, ਜੰਗ ਗਾਂਹ ਵਧਾਉਣੀ ਚਾਹੀਦੀ ਆ ਕਿ ਰੋਕਣੀ ਚਾਹੀਦੀ ਹੈ, ਪਿਆਰ ਨਾਲ ਨਿਬੇੜਨਾ ਚਾਹੀਦਾ?
ਨਹੀਂ ਨਹੀਂ, ਜੰਗ ਤਾਂ ਰੋਕਣੀ ਚਾਹੀਦੀ, ਰੋਕਣੀ ਦਾ ਇਹਦਾ ਨੁਕਸਾਨ ਹੀ ਆ ਬਹੁਤ।
ਜੀ ਜੀ ਬਿਲਕੁਲ। ਲਓ ਜੀ, ਆਮ ਲੋਕ ਇਹੀ ਜਿਹੇ ਬੰਦੇ ਚਾਹੁੰਦੇ, ਜਿਹੜੀ ਆਮ ਪਬਲਿਕ ਆ, ਕਿ ਇਹ ਜੰਗ ਰੁਕਣੀ ਚਾਹੀਦੀ ਆ। ਤੁਸੀਂ ਭਾਜੀ ਕੀ ਕਹਿਣਾ ਚਾਹੋਗੇ?
ਭਾਜੀ, ਜੰਗ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ, ਪਿਆਰ ਨਾਲ ਹੁੰਦੇ।
ਕਿਆ
ਇਨਸਾਨ ਹੀ ਆ ਦੋਵਾਂ ਘਰਾਂ ਦਾ, ਉੱਧਰ ਦਾ ਇੱਧਰ ਦਾ ਵੀ।
ਠੀਕ ਆ।
ਜੀ ਜੀ
ਜਾਨਾਂ ਕਈ ਜਾਣੀਆਂ, ਉਹ ਉਹ ਤਾਂ ਬੈਠੀਆਂ ਸਰਕਾਰਾਂ ਤਾਂ ਬੈਠੀਆਂ ਆਪਣੇ ਘਰੋਂ ਘਰੀ ਬੋਲ ਨਾ, ਉਹਨਾਂ ਦੇ ਘਰ 'ਚ ਬੰਬ ਡਿੱਗਣਾ ਨਾ ਡਿੱਗਣੀ ਗੋਲੀ ਹੈ।
ਜੀ ਜੀ
ਨੁਕਸਾਨ ਕਿਹਨਾਂ ਦਾ? ਆਪਣਾ। ਬੰਬ ਡਿੱਗਣਾ ਆਪਣੇ ਤੇ, ਨਾ ਮੋਦੀ ਤੇ ਡਿੱਗਣਾ ਤੇ ਨਾ ਅਮਿਤ ਸ਼ਾਹ ਤੇ ਡਿੱਗਣਾ,
ਆਮ ਲੋਕਾਂ ਦਾ, ਬਿਲਕੁਲ ਜੀ। ਕੀ ਬਾਤ ਹੈ, ਨਹੀਂ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹੈਨਾ?
ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਆਹ ਜਿਹੜਾ ਰਾਹ ਪਡੋਰੀ ਰਾਜਪੂਤਾਂ ਨਾਲ ਕੰਗਣੀ ਵਾਲਿਆ, ਬਿਲਕੁਲ ਪਿੰਡ ਦਾ ਵੀ ਗੇੜਾ ਲਾ ਕੇ ਆਏ ਆ। ਇੱਥੇ ਸਭ ਕੁਝ ਸੁੱਖ ਸ਼ਾਂਤੀ ਆ ਤੇ ਆਸ ਕਰਦੇ ਸੁੱਖ ਸ਼ਾਂਤੀ ਹੀ ਰਵੇ। ਤੇ ਕੰਗਣੀ ਵਾਲ ਜੰਡੂ ਸਿੰਘੇ ਵਾਲਾ ਜੀ, ਤੇ ਬਾਈ ਹੁਣੀ ਪਿੰਡ ਤੋਂ ਹੀ ਆ ਸਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੇ ਆਪਣੇ ਲਾਗੇ ਛਾਗੇ ਪਿੰਡਾਂ ਦੇ ਵਿੱਚ ਰੌਲਾ ਪਿਆ ਕੰਗਣੀ ਵਾਲ ਦਾ, ਇਹਨੂੰ ਆਪਾਂ ਘਰ ਘਰ ਤੱਕ ਪਹੁੰਚਾ ਸਕੀਏ ਕਿ ਆਪਣੇ ਏਰੀਏ ਦੇ ਵਿੱਚ ਬਿਲਕੁਲ ਸੁੱਖ ਸ਼ਾਂਤੀ ਆ ਜੀ, ਕਿਤੇ ਵੀ ਕੋਈ ਵੀ ਇਹੋ ਜਿਹਾ ਅਟੈਕ ਨਹੀਂ ਹੋਇਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।